ਮਾਨਯੋਗ ਸਪੀਕਰ ਸਾਹਿਬ, ਸਾਡੇ ਮਾਨਯੋਗ ਐਮਐਲਏ ਸਾਹਿਬ ਨੇ, ਮੈਂਬਰ ਸਾਹਿਬ ਨੇ ਲਿੰਕ ਸੜਕਾਂ ਬਾਰੇ ਕਿਹਾ ਹੈ। ਲਿੰਕ ਸੜਕ ਹਮੀਰਪੁਰ ਟੂ ਕਸੌਲੀ ਵਾਇਆ ਧੀਰੇ ਮਾਜਰਾ, ਜਿਹੜੀ ਇੱਕ ਚਾਰ ਤੇਈ ਨੂੰ ਮੁਰੰਮਤ ਡਿਊ ਹੋ ਗਈ। ਕੇਂਦਰ ਸਰਕਾਰ ਵੱਲੋਂ ਆਰ ਡੀ ਐਫ ਜਾਰੀ ਨਾ ਕੀਤੇ ਜਾਣ ਤੇ ਫਸਲਾਂ ਤੇ ਮਾਰਕੀਟ ਫੀਸ ਘਟਾਉਣ ਕਰਕੇ, ਫੰਡਾਂ ਦੀ ਘਾਟ ਹੋਣ ਕਰਕੇ ਇਸ ਸੜਕ ਦੀ ਮੁਰੰਮਤ ਸਮੇਂ ਸਿਰ ਨਹੀਂ ਕਰਵਾਈ ਜਾ ਸਕੀ। ਮਾਰਕੀਟ ਕਮੇਟੀ ਡੇਰਾਬੱਸੀ ਵਿਖੇ ਪੈਂਦੀ ਲਿੰਕ ਸੜਕ ਮੀਰਪੁਰ ਤੋਂ ਕਸੌਲੀ ਵਾਇਆ ਧੀਰੇ ਮਾਜਰਾ, ਜਿਸ ਦੀ ਕੁੱਲ ਲੰਬਾਈ ਤਿੰਨ ਕਿਲੋਮੀਟਰ ਤੋਂ ਥੋੜ੍ਹੀ ਵੱਧ ਹੈ, ਉਸ ਨੂੰ ਨਬਾਰਡ ਪਾਸੋਂ ਕਰਜ਼ਾ ਲੈ ਕੇ ਮੁਰੰਮਤ ਕਰਾਉਣ ਦੀ ਸਿਧਾਂਤਕ ਪ੍ਰਵਾਨਗੀ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਦਿੱਤੀ ਜਾ ਚੁੱਕੀ ਹੈ। ਨਬਾਰਡ ਪਾਸੋਂ ਕਰਜ਼ਾ ਪ੍ਰਾਪਤ ਹੋਣ ਤੇ ਇਸ ਸੜਕ ਦੀ ਮੁਰੰਮਤ ਕਰ ਦਿੱਤੀ ਜਾਵੇਗੀ, ਜਿਸ ਤੇ ਅੰਦਾਜ਼ਨ ਸਤਵੰਜਾ ਲੱਖ ਤੋਂ ਵੱਧ ਖਰਚਾ ਆਵੇਗਾ।